ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਬਣਾਉਣ ਲੱਗੇ ਖੁੰਬਾਂ ਦੀ ਸਬਜ਼ੀ। ਇਹਨਾਂ ਨੂੰ ਅੱਧੀਆਂ ਕੁ ਆਪਾਂ ਛਿੱਲ ਲਈਆਂ, ਤੁਹਾਨੂੰ ਛਿੱਲ ਕੇ ਦਿਖਾਉਂਦੇ ਵੀ ਕਿਵੇਂ ਇਦਾਂ ਕਰਕੇ ਛਿੱਲ ਲੈਣੀ ਹੈ। ਬਹੁਤ ਆਸਾਨ ਜਿਹੀਆਂ ਨੇ ਇਹ, ਜ਼ਿਆਦਾ ਮੈਲੀਆਂ ਨਹੀਂ ਹੈਗੀਆਂ। ਜਿਹਦੇ ਕਈ ਗੰਦੀਆਂ ਜ਼ਿਆਦਾ ਹੁੰਦੀਆਂ, ਉੱਤੇ ਕਾਲੇ ਕਾਲੇ ਕੰਨ 'ਚ ਲੱਗੇ ਹੁੰਦੇ ਆ, ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਛਿੱਲ ਲੈਣਾ। ਸਾਰਾ ਛਿਲਕਾ ਲੱਹ ਜਾਂਦਾ ਇਹਨਾਂ ਦੇ ਉੱਪਰੋਂ, ਇਸ ਤਰ੍ਹਾਂ ਦੀ ਹੋ ਜਾਣੀ ਆ। ਫਿਰ ਥੋੜ੍ਹਾ ਜਿਹਾ ਆਪਾਂ ਇੱਥੋਂ ਥੱਲਿਓਂ ਕੱਟ ਲੈਣਾ, ਬਿਲਕੁਲ ਪਤਲਾ ਜਿਹਾ। ਇਸ ਤਰ੍ਹਾਂ ਕਰਕੇ ਸਾਰੀਆਂ ਆਪਾਂ ਛਿੱਲ ਲਈਆਂ। ਹੁਣ ਗਰਮ ਪਾਣੀ 'ਚ ਆਪਾਂ ਧੋ ਦੇਣੀ ਹੈ, ਉਹ 'ਚ ਇੱਕ ਵਾਰੀ ਸਾਫ਼ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਪੀਸ ਬਣਾਈ ਜਾਣੇ ਇਹਨਾਂ ਦੇ, ਸਾਫ਼ ਕਰਕੇ ਫਿਰ ਆਪਾਂ ਇੱਦਾਂ ਪੀਸ ਬਣਾ ਲੈਣੇ। ਛੋਟੇ ਵੀ ਕਰ ਸਕਦੇ ਆ, ਏਡੇ ਏਡੇ ਪੀਸ ਬਣਾ ਦੇਣੇ। ਲਸਣ ਤੇ ਅਦਰਕ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਦੇ ਨਾਲ ਤੜਕਾ ਲਾਵਾਂਗੇ। ਮਿਰਚਾਂ ਪਾ ਦੇਣੀਆਂ ਤਿੰਨ ਕੁ। ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਪਿਆਜ਼ ਆਪਾਂ ਪਾਉਣੇ ਆ, ਮੋਟੇ ਮੋਟੇ ਕੱਟੇ ਨੇ। ਇਹ ਪਹਿਲਾਂ ਆਪਾਂ ਫਰਾਈ ਕਰ ਲੈਣਾ। ਇਹਨੂੰ ਇੰਨਾ ਕੁ ਫਰਾਈ ਕਰਨਾ, ਤਿੰਨ ਕੁ ਮਿੰਟ ਵਾਸਤੇ ਕਰ ਲਾਂਗੇ ਫਰਾਈ ਆਪਾਂ। ਇਸ ਤਰ੍ਹਾਂ ਦੇ ਹੋ ਜਾਣੇ। ਫਿਰ ਇਹਨਾਂ ਨੂੰ ਕੱਢ ਕੇ ਤੇ ਦੂਸਰਾ ਤੜਕਾ ਭੁੰਨ ਲੈਣਾ ਆਪਾਂ। ਇਹਦੇ ਵਿੱਚ ਹੀ ਆਪਾਂ ਲਾਲ ਮਿਰਚ ਦੋ ਕੁੱਟ ਲਾਂਗੇ, ਨਾਲ ਹੀ ਫਰਾਈ ਕਰ ਲੈਣੀ ਆ। ਹਰੀ ਮਿਰਚ ਕਰ ਲਾਂਗੇ ਦੋ ਕੁ ਮਿਰਚਾਂ। ਇੱਕ ਮਿੰਟ ਵਾਸਤੇ ਆਪਾਂ ਇਹ ਫਰਾਈ ਕੀਤੀਆਂ, ਇਹ ਵੀ ਕੱਢ ਲੈਣੀ ਆ। ਹੁਣ ਆਪਾਂ ਗਰਮ ਮਸਾਲੇ ਪਾਉਣੇ ਆ, ਜੀਰਾ, ਧਨੀਆ, ਲੌਂਗ, ਇਲਾਚੀ। ਇਹਨੂੰ ਆਪਾਂ ਪਾ ਦੇਣਾ ਤੇਲ ਦੇ ਵਿੱਚ।
ਇਹਦੇ ਨਾਲ ਹੀ ਆਪਾਂ ਕੜੀ ਪੱਤਾ ਸੁਕਾਇਆ ਇਹ ਪਾ ਦੇਣਾ। ਇਹਦੇ ਨਾਲ ਟੇਸਟ ਬਹੁਤ ਵਧੀਆ ਬਣਦਾ ਹੈ। ਹੁਣ ਆਪਾਂ ਪਿਆਜ਼ ਪਾ ਦੇਣੇ। ਇਹ ਬਰੀਕ ਕੱਟੇ ਨੇ ਪਿਆਜ਼। ਇਹਦੇ ਨਾਲ ਹੀ ਆਪਾਂ ਪੇਸਟ ਪਾ ਦੇਣਾ ਅਦਰਕ ਲਸਣ ਦਾ। ਹਰੀ ਮਿਰਚ ਇੱਕ ਹੀ ਆਪਾਂ ਪਾਈ ਹੈ, ਤਿੰਨ ਕੁ ਮਿਰਚਾਂ। ਹੁਣ ਮੇਥੀ ਪਾ ਦੇਣੀ ਇਹਦੇ ਵਿੱਚ, ਤੜਕੇ ਦੇ ਵਿੱਚ ਹੀ ਹਰੀ ਮੇਥੀ ਹੈ। ਜਦੋਂ ਮਸਾਲਾ ਭੁੱਜ ਗਿਆ ਉਦੋਂ ਟਮਾਟਰ ਪਾਉਣੇ ਆ। ਟਮਾਟਰ ਦੋ ਕੁ ਮਿੰਟ ਵਾਸਤੇ ਭੁੰਨ ਕੇ ਫਿਰ ਇਹਦੇ ਵਿੱਚ ਆਪਾਂ ਆਲੂ ਪਾਉਣੇ ਆ। ਦੋ ਆਲੂ ਕੱਟੇ ਨੇ ਐਡੇ ਮੋਟੇ, ਇਹਨੂੰ ਵੀ ਆਪਾਂ ਭੁੰਨ ਲੈਣਾ ਮਸਾਲੇ ਦੇ ਨਾਲ ਹੀ। ਦੋ ਕੁ ਮਿੰਟ ਭੁੰਨ ਕੇ ਆਪਾਂ ਆਲੂ ਵੀ ਹੁਣ ਮਸਾਲਾ ਪਾਵਾਂਗੇ ਆਪਣੀ ਸਬਜ਼ੀ ਦੇ ਹਿਸਾਬ ਨਾਲ, ਜਿੰਨੀ ਕੁ ਸਾਡੀ ਸਬਜ਼ੀ ਉਸ ਹਿਸਾਬ ਨਾਲ ਮਸਾਲਾ ਤੇ ਨਮਕ ਪੈਣਾ। ਹਲਦੀ ਪਾ ਦਿੰਦੇ ਹਾਂ। ਨਮਕ ਆਪਾਂ ਪਾਇਆ, ਹਲਦੀ ਪਾਈ, ਹੁਣ ਦੇਗੀ ਮਿਰਚ ਪਾ ਦਿੰਦੇ ਹਾਂ, ਛੋਟੇ ਚਮਚੇ ਨੇ ਸਾਡੇ। ਥੋੜ੍ਹੀ ਜਿਹੀ ਆਪਾਂ ਪਾਉਣੀ ਹੈ ਲਾਲ ਮਿਰਚ, ਅੱਗੇ ਹਰੀ ਮਿਰਚ ਵੀ ਪਾਈ ਹੈ। ਮਸਾਲਾ ਆਪਾਂ ਬਾਅਦ ਵਿੱਚ ਪਾਵਾਂਗੇ। ਪੰਜ ਕੁ ਮਿੰਟ ਵਾਸਤੇ ਇਹਨੂੰ ਆਪਾਂ ਪਕਾਵਾਂਗੇ। ਥੋੜ੍ਹਾ ਜਿਹਾ ਪਾਣੀ ਵਿੱਚ ਪਾ ਦਿੰਦੇ, ਲੱਗੇ ਨਾ ਥੱਲੇ। ਇਹਨੂੰ ਹੁਣ ਢੱਕ ਦੇਣਾ ਆਪਾਂ, ਪੰਜ ਸੱਤ ਮਿੰਟ ਤੱਕ ਇਹਨੂੰ ਪਕਾਉਣਾ। ਇਹਦੇ ਵਿੱਚ ਪਿਆਜ਼ ਦੀਆਂ ਭੂਕਾਂ ਇਹ ਆਪਾਂ ਪਾਵਾਂਗੇ। ਹੁਣ ਸਬਜ਼ੀ ਸਾਡੀ ਅੱਧੀ ਕੁ ਹੋ ਗਈ ਹੈ, ਆਲੂ ਥੋੜ੍ਹੇ ਗਲ ਗਏ ਨੇ। ਹੁਣ ਬਾਅਦ ਵਿੱਚ ਆਪਾਂ ਇਹ ਪਾਉਣਾ। ਸਬਜ਼ੀ ਆਪਾਂ ਰਸ ਮਿਸੀ ਜਿਹੀ ਬਣਾਉਣੀ ਹੈ। ਆਲੂ ਇਸ ਤਰ੍ਹਾਂ ਗਲ ਗਏ ਨੇ ਅੱਧੇ ਕੁ, ਜ਼ਿਆਦਾ ਨਹੀਂ ਗਲੇ। ਆਪਾਂ ਸਬਜ਼ੀਆਂ ਜ਼ਿਆਦਾ ਕੜਾਹੀ ਵਿੱਚ ਹੀ ਬਣਾਉਂਦੇ ਹਾਂ, ਕੁੱਕਰ 'ਚ ਨਹੀਂ ਕਦੇ ਸਬਜ਼ੀ ਬਣਾਈ। ਕੜਾਹੀ 'ਚ ਬਹੁਤ ਟੇਸਟੀ ਬਣਦੀ ਹੈ। ਆਹ ਹੁਣ ਭੂਕਾਂ ਪਾ ਦੇਣੀਆਂ ਜਿਹੜੀਆਂ ਕੱਟੀਆਂ ਸੀ ਆਪਾਂ, ਨਾਲ ਹੀ ਮਸ਼ਰੂਮ ਪਾ ਦਾਂਗੇ। ਇੱਕ ਗਲਾਸ ਪਾਣੀ ਪਾਵਾਂਗੇ, ਫਿਰ ਬਾਅਦ ਵਿੱਚ ਵੇਖ ਲਾਂਗੇ, ਜ਼ਰੂਰਤ ਪਏਗੀ ਪਾਵਾਂਗੇ। ਹੁਣ ਇਹਨੂੰ ਦਸ ਕੁ ਮਿੰਟ ਵਾਸਤੇ ਪੱਕਣ ਦੇਵਾਂਗੇ। ਇਸ ਤਰ੍ਹਾਂ ਸਬਜ਼ੀ ਸਾਡੀ ਹੋ ਗਈ ਆ। ਹੁਣ ਆਪਾਂ ਜਿਹੜੇ ਆਲੂ ਪਾਏ ਸੀ ਇਹਦੇ ਵਿੱਚ, ਉਹ ਕੱਢ ਕੇ ਤੇ ਉਹਨਾਂ ਨੂੰ ਥੋੜ੍ਹਾ ਮਸਲ ਲੈਣਾ ਤਾਂ ਜੋ ਜਿਹੜੀ ਤਰੀ ਉਹ ਸੰਘਣੀ ਹੋ ਜਾਏ।
ਇਸ ਤਰ੍ਹਾਂ ਇਹਦੇ ਵਿੱਚ ਸਾਰਾ ਮਿਕਸ ਕਰ ਦੇਣਾ। ਹੁਣ ਆਪਾਂ ਪਿਆਜ਼ ਜਿਹੜਾ ਭੁੰਨਿਆ ਸੀ ਉਹ ਪਾ ਦੇਣਾ ਸਾਰਾ ਵਿੱਚ। ਹੁਣ ਸਬਜ਼ੀ ਸਾਡੀ ਬਣ ਗਈ ਹੈ। ਥੋੜ੍ਹੇ ਜਿਹੇ ਆਪਾਂ ਕੂਕਾਂ ਪਾਵਾਂਗੇ ਪਿਆਜ਼ ਦੀਆਂ, ਨਾਲ ਧਨੀਆ ਪਾ ਦੇਣਾ। ਇਹਦੇ ਨਾਲ ਹੀ ਆਪਾਂ ਮਲਾਈ ਪਾ ਦੇਣੀ ਹੈ ਚਮਚਾ ਕੁ। ਇਹਨੂੰ ਹੁਣ ਪੰਜ ਕੁ ਮਿੰਟ ਵਾਸਤੇ ਰਿੰਨਾਂਗੇ। ਸਬਜ਼ੀ ਸਾਡੀ ਬਣ ਗਈ ਹੈ। ਤੁਸੀਂ ਵੀ ਐਵੇਂ ਦੀ ਸਬਜ਼ੀ ਬਣਾਇਓ, ਬਣਾ ਕੇ ਦੱਸਿਓ ਕਿ ਕਿਵੇਂ ਦੀ ਸਬਜ਼ੀ ਬਣਦੀ ਤੁਹਾਡੀ ਵੀ। ਐਵੇਂ ਦੀ ਸਬਜ਼ੀ ਬਣਾ ਕੇ ਦੱਸਿਓ। ਤੁਸੀਂ ਵੀ ਖਾਓ, ਖੁਸ਼ ਰਹੋ, ਵਸਦੇ ਰਹੋ। Thank you. ਵੇਖੋ ਕਿੰਨੀ ਟੇਸਟੀ ਬਣੀ ਸਬਜ਼ੀ।